ਮੈਂ ਡਾਕਟਰ Tera Kaur ਲੈ ਕੇ ਆਈ ਹਾਂ ਇੱਕ ਅਲੱਗ ਵਿਸ਼ੇ ਦੀ ਬੜੀ ਹੀ ਦਿਲਚਸਪ ਵੀਡੀਓ, ਜੋਤਿਸ਼ ਨਾਲ ਸੰਬੰਧਿਤ। ਹਰ ਬੰਦੇ ਦੀ ਇੱਛਾ ਹੁੰਦੀ ਹੈ ਕਿ ਅਸੀਂ ਧਰਮ ਸਥਾਨ ਦੀ ਯਾਤਰਾ ਕਰੀਏ। ਕੁਝ ਧਾਰਮਿਕ ਸਥਾਨ ਅਜਿਹੇ ਹੁੰਦੇ ਹਨ ਜਿੱਥੇ ਤੁਸੀਂ ਇਸ਼ਨਾਨ ਕਰਦੇ ਹੋ ਪਵਿੱਤਰ ਸਰੋਵਰ 'ਚ, ਚਾਹੇ ਹਿੰਦੁਸਤਾਨ ਜਾਂ ਹਿੰਦੁਸਤਾਨ ਤੋਂ ਬਾਹਰ, ਓਵਰਆਲ ਇੰਡੀਆ ਤੋਂ ਵੀ ਬਾਹਰ, ਪੂਰੀ ਦੁਨੀਆ 'ਚ ਕਿਤੇ ਵੀ ਚਲੇ ਜਾਓ, ਉਹ ਪਵਿੱਤਰ ਸਰੋਵਰ ਇੰਨਾ ਪਵਿੱਤਰ ਹੁੰਦਾ ਹੈ ਕਿ ਤੁਸੀਂ ਅਣਜਾਣ ਹੁੰਦੇ ਹੋ ਉਸ ਦੀ ਥਾਹ ਪਾਉਣ ਲਈ। ਤੁਸੀਂ ਕੀ ਕਰਦੇ ਹੋ? ਇਸ਼ਨਾਨ ਕੀਤਾ, ਚਲੋ ਜੀ, ਤੁਸੀਂ ਇੱਕ ਅਦ੍ਰਿਸ਼ ਪਾਪ ਕਰਤਾ ਜੋ ਤੁਹਾਡੀ ਆਤਮਾ ਨੂੰ ਨਰਕਾਂ ਦੇ ਰਾਹਾਂ ਤੇ ਲੈ ਕੇ ਜਾਂਦੀ ਹੈ। ਕਿਹੜਾ ਪਾਪ? ਪਵਿੱਤਰ ਸਰੋਵਰ ਵਿੱਚ ਪਿਸ਼ਾਬ ਕਰ ਦਿੱਤਾ ਇਸ਼ਨਾਨ ਕਰਦਿਆਂ। ਮੈਂ ਪਹਿਲਾਂ ਹੀ ਕਹਿ ਕੇ ਹਟੀ ਹਾਂ ਕਿ ਜਦੋਂ ਅਸੀਂ ਧਰਤੀ ਮਾਂ ਦੇ ਪਵਿੱਤਰ ਸਰੋਵਰ 'ਚ ਪਵਿੱਤਰਤਾ ਦੇ ਪਾਣੀ ਨੂੰ ਅਪਵਿੱਤਰ ਕਰ ਦਿੰਦੇ ਹਾਂ ਤੇ ਉਹਦੀ ਆਤਮਿਕ ਸਜ਼ਾ ਅਸੀਂ ਕਦੀ ਸੋਚਦੇ ਨਹੀਂ। ਸਾਨੂੰ ਲੱਗਦਾ ਲੈ ਕੇ ਨੇ ਦੇਖਿਆ, ਹੈ ਨਾ? ਅਸੀਂ ਬੜੇ ਹਲਕੇ 'ਚ ਲੈਂਦੇ ਹਾਂ ਇਹ ਗੱਲਾਂ। ਤੁਸੀਂ ਸਹਿਮਤ ਹੋਵੋਗੇ ਮੇਰੇ ਨਾਲ। ਇਹ ਵੀਡੀਓ ਉਸ ਅਣਸੁਣੇ, ਅਣਦੇਖੇ ਪਰ ਅਤ ਗੰਭੀਰ ਪਾਪ ਬਾਰੇ ਹੈ ਜੋ ਜ਼ਿਕਰ ਮੈਂ ਅੱਜ ਕਰਨ ਲੱਗੀ ਹਾਂ। ਸਾਥੀਓ, ਹਜ਼ਾਰਾਂ ਲੋਕ ਰੋਜ਼ ਇਹ ਗੁਨਾਹ ਕਰਦੇ ਆ, ਇਸ਼ਨਾਨ ਕਰਦੇ ਆ, ਪਵਿੱਤਰ ਸਰੋਵਰ 'ਚ ਪਿਸ਼ਾਬ ਕਰ ਦੇਣਾ। ਕਿਹੜਾ ਕਿਸੇ ਨੇ ਦੇਖਿਆ? ਕਿਹੜਾ ਕਿਸੇ ਨੂੰ ਪਤਾ ਲੱਗਾ? ਮੈਂ ਦੱਸਦੀ ਹਾਂ ਕਿਹਨੇ ਦੇਖ ਲਿਆ ਤੇ ਕਿਹਨੂੰ ਪਤਾ ਲੱਗ ਗਿਆ ਤੇ ਤੁਸੀਂ ਉਸ ਦੁਆਰਾ ਰੰਗੇ ਹੱਥੀਂ ਫੜੇ ਗਏ ਹੋ। ਇਹ ਬੱਜਰ ਗੁਨਾਹ ਆ, ਇਹ ਮਾਫ ਨਹੀਂ ਹੋਣਾ, ਨਾ ਕਾਬਲੇ ਮਾਫੀ। ਪਰ ਕੀ ਤੁਸੀਂ ਜਾਣਦੇ ਹੋ ਇਹ ਸਿਰਫ ਪਾਣੀ ਥੋੜ੍ਹਾ ਹੈ ਕਿ ਤੁਹਾਡੇ ਘਰ ਦੀ ਟੂਟੀ ਦਾ ਪਾਣੀ ਹੈ? ਇਹ ਆਤਮਿਕ ਯਾਦਾਂ ਦੀ ਧਾਰ ਹੈ। ਇਸ 'ਚ ਪਾਪ ਨਹੀਂ, ਇਸ ਵਿੱਚ ਸ਼ੁੱਧਤਾ ਜਾਇਜ਼ ਆ। ਜਿੱਥੇ ਪਵਿੱਤਰ ਜਲ ਵਸਦਾ ਹੈ ਨਾ, ਉੱਥੇ ਸਭ ਧਰਤੀ ਦੇ ਦੇਵਤਾ, ਮਹਾਪੁਰਸ਼, ਰਿਸ਼ੀ, ਮੁਨੀ, ਅਵਤਾਰ, ਉਹਨਾਂ ਦੀਆਂ ਆਵਾਜ਼ਾਂ ਥੋੜ੍ਹਾ ਆਉਂਦੀਆਂ ਨਾ, ਨੰਗੀ ਅੱਖ ਨਾਲ ਤੁਹਾਨੂੰ ਨਜ਼ਰ ਥੋੜ੍ਹਾ ਆਉਣੇ ਆ, ਨਾ ਨਾ ਨਾ। ਉਹ ਅਗੰਮੀ ਸ਼ਕਤੀਆਂ, ਉਹਨਾਂ ਦੀ ਹਾਜ਼ਰੀ ਹੁੰਦੀ ਹੈ ਉੱਥੇ। ਉਹ ਪਵਿੱਤਰ ਥਾਵਾਂ ਜਿੱਥੇ ਸੌਰੀ ਚੌਵੀ ਘੰਟੇ, ਪੂਰਾ ਹਫਤਾ, ਪੂਰਾ ਸਾਲ, ਤਿੰਨ ਸੌ ਪੈਂਹਠ ਦਿਨ ਕਹਿ ਲਓ, ਹਰ ਪਲ ਪਰਮਾਤਮਾ ਹਾਜ਼ਰ ਨਾਜ਼ਰ ਆ। ਉਹ ਸੂਖਮ ਸ਼ਕਤੀਆਂ ਆਪਣੇ ਸੂਖਮ ਲੋਕ ਅੰਦਰੋਂ ਸਾਡੇ ਉੱਪਰ ਨਿਗਾਹ ਰੱਖਦੀਆਂ। ਸਾਨੂੰ ਕਲਯੁਗੀ ਜੀਵਾਂ ਨੂੰ ਲੱਗਦਾ ਕਿ ਕਿਹੜਾ ਦੇਖਦਾ, ਕੌਣ ਦੇਖਦਾ, ਪਾਣੀ ਦੇ ਅੰਦਰ ਮੈਂ ਜੋ ਮਰਜ਼ੀ ਕਰੀ ਜਾਵਾਂ। ਪਰ ਜਿਸ ਅਗੰਮੀ ਸ਼ਕਤੀ, ਅਲੌਕਿਕ ਧਾਰਮਿਕ ਸਥਾਨ ਤੇ ਪਵਿੱਤਰ ਸਰੋਵਰ 'ਚ ਤੁਸੀਂ ਇਸ਼ਨਾਨ ਕਰ ਰਹੇ ਹੋ ਨਾ, ਉੱਥੇ ਉਸ ਜਲ ਦੇ ਅੰਦਰ ਉਸ ਰਸ ਭਿੰਨੀ ਇਲਾਹੀ ਬਾਣੀ, ਸ਼ਬਦ ਕੀਰਤਨ, ਸੰਕੀਰਤਨ, ਇਲਾਹੀ ਧੁਨੀਆਂ ਤਰੰਗਮਈ ਹੋ ਕੇ ਉਸ ਜਲ 'ਚ ਸਮਾ ਕੇ ਉਸ ਨੂੰ ਅੰਮ੍ਰਿਤ ਬਣਾ ਚੁੱਕੀਆਂ ਹੁੰਦੀਆਂ। ਸੋ ਤੁਹਾਨੂੰ ਤਾਂ ਇਸ ਗੱਲ ਦਾ ਕੰਨੋਂ ਕੰਨ ਖਬਰ ਨਹੀਂ, ਭਿਣਕ ਨਹੀਂ, ਅਹਿਸਾਸ ਹੀ ਨਹੀਂ।
ਉਸ ਜਲ ਨੂੰ ਅਪਵਿੱਤਰ ਕਰਨਾ ਆਪਣੀ ਆਤਮਾ ਉੱਤੇ ਥੁੱਕਣ ਦੇ ਬਰਾਬਰ ਆ। ਮੈਂ ਲਾਹਨਤਾਂ ਪਾ ਰਹੀ ਹਾਂ ਅਜਿਹੇ ਲੋਕਾਂ ਨੂੰ। ਤੁਸੀਂ ਉਸੇ ਪਲ ਉਸ ਪਵਿੱਤਰ ਸਥਾਨ ਦਾ, ਉਸ ਪਵਿੱਤਰ ਅੰਮ੍ਰਿਤ ਦਾ ਅਨਾਦਰ ਕਰ ਰਹੇ ਹੁੰਦੇ ਹੋ। ਫਿਰ ਮਿਲਣ ਮਿਲਣ ਵਾਲੀ ਸਜ਼ਾ ਤੋਂ ਭੱਜ ਕੇ ਜਾ ਕਿੱਥੇ ਸਕਦੇ ਹੋ? ਮੈਂ ਕਹਿ ਰਹੀ ਸੁਧਰ ਜਾਵੋ। ਮੈਂ ਡਾਕਟਰ Dr Kaur ਕਹਿ ਰਹੀ ਹਾਂ। ਤੀਰਥਾਂ ਵਿੱਚ ਅਪਵਿੱਤਰਤਾ ਕਰਨ ਵਾਲਾ ਨਾ ਇਸ ਲੋਕ 'ਚ ਸ਼ਾਂਤੀ ਪਾਉਂਦਾ ਫਿਰ ਨਾ ਪਰਲੋਕ ਦਾ ਰਸਤਾ ਮਿਲਦਾ ਤੁਹਾਨੂੰ। ਸਭ ਦਰਵਾਜ਼ੇ ਬੰਦ, ਨੋ ਐਂਟਰੀ। ਇਹ ਮਾੜਾ ਕਰਮ ਹਰ ਜਗ੍ਹਾ ਰੁਕਾਵਟ ਬਣੇਗਾ। ਜਿਸ ਤਰ੍ਹਾਂ ਚੰਦਨ ਦੇ ਰੁੱਖ ਨਾਲ ਸੱਪ ਲਿਪਟ ਜਾਂਦਾ ਨਾ, ਸੱਪ ਲਿਪਟਿਆ ਫਿਰ ਕੀ ਹੋਇਆ ਕਿ ਉਹਨੇ ਚੰਦਨ ਦੇ ਉਸ ਰੁੱਖ ਦੀ ਸੁਗੰਧ ਮਿਟਾ ਦਿੱਤੀ, ਖਤਮ ਕਰਤੀ? ਨਹੀਂ ਨਾ। ਆਪਣੇ ਜ਼ਹਿਰ ਨਾਲ ਖਤਮ ਕਰਤੀ? ਨਹੀਂ। ਉਸੇ ਤਰ੍ਹਾਂ ਪਵਿੱਤਰ ਜਲ 'ਚ ਅਜੇ ਜਿਹੜਾ ਜਿਹੜਾ ਤੁਸੀਂ ਪਾਪ ਕਰਦੇ ਹੋ ਨਾ ਪਿਸ਼ਾਬ ਕਰਨ ਦਾ ਜਾਂ ਕੁਝ ਵੀ ਕਰਦੇ ਹੋ ਅੰਦਰ, ਤਾਂ ਤੁਹਾਡੇ ਅੰਦਰ ਜ਼ਹਿਰ ਪੈਦਾ ਹੋਏਗਾ। ਪਵਿੱਤਰ ਸਰੋਵਰ ਤਾਂ ਸਰੋਵਰ ਤਾਂ ਕਾਇਮ ਦਾਇਮ ਰਹਿਣਾ, ਉਹਦੀ ਪਵਿੱਤਰਤਾ ਦੇ ਤੁਸੀਂ ਇਨਸਾਨੀ ਹੋ, ਮੁਕਾਬਲਾ ਕਰਦੇ ਹੋ? ਕਦੇ ਵੀ ਨਹੀਂ। ਤੀਰਥ ਸਥਾਨ ਤੇ ਕੀਤਾ ਗਿਆ ਮਲ ਕਰਮ, ਪਹਿਲਾਂ ਤੁਹਾਡੇ ਪਾਣੀ ਨਾਰਾਜ਼ ਹੋ ਗਿਆ, ਜਲ ਦੇਵਤਾ ਨਾਰਾਜ਼ ਹੋ ਗਿਆ, ਉਹ ਤਾਂ ਹੈ ਹੀ ਪਵਿੱਤਰ ਸਰੋਵਰ, ਫਿਰ ਪ੍ਰਭੂ ਵੀ ਮੂੰਹ ਮੋੜ ਲੈਂਦਾ ਤੁਹਾਡੇ ਤੋਂ। ਮਨੁੱਖੀ ਜਨਮ ਦੀ ਸਭ ਤੋਂ ਵੱਡੀ ਬੇਅਦਬੀ ਜੇ ਕੋਈ ਹੈ ਤਾਂ ਉਹ ਹੈ ਪਵਿੱਤਰਤਾ 'ਚ ਗੰਦ ਪਾਉਣਾ। ਪਵਿੱਤਰ ਸਰੋਵਰ ਕਿਸੇ ਵੀ ਧਰਮ ਦਾ ਹੋਵੇ, ਉਹ ਸਿਰਫ ਪਾਣੀ ਥੋੜ੍ਹਾ ਹੈ, ਉਹ ਆਤਮਿਕ ਤੱਤਾਂ ਦੀ ਸੰਚਿਤ ਊਰਜਾ ਹੁੰਦੀ ਹੈ ਜਨਾਬ। ਉੱਥੇ ਇੱਕ ਇੱਕ ਬੂੰਦ 'ਚ ਮਨੁੱਖੀ ਕਰਮਾਂ ਦੀ ਸਫਾਈ, ਪ੍ਰਾਰਥਨਾ ਤੇ ਸ਼ੁੱਧਤਾ ਰਚੀ ਹੋਈ ਹੁੰਦੀ ਹੈ। ਜਦੋਂ ਅਸੀਂ ਉੱਥੇ ਇਸ਼ਨਾਨ ਕਰਦੇ ਹਾਂ, ਅਸੀਂ ਸਿਰਫ ਸਰੀਰ ਥੋੜ੍ਹਾ ਧੋ ਰਹੇ ਹਾਂ। ਤੁਹਾਨੂੰ ਲੱਗਦਾ ਬਾਹਰੀ ਸਰੀਰ ਦੀ ਮੈਲ ਧੋ ਲਓ? ਨਹੀਂ ਨਾ, ਅਸੀਂ ਆਪਣੀ ਆਤਮਾ ਦੇ ਪੂਰਬਲੇ ਪਾਪ ਵੀ ਧੋ ਰਹੇ ਹੁੰਦੇ ਹਾਂ। ਪਰ ਜਦੋਂ ਕੋਈ ਇਸ਼ਨਾਨ ਕਰਦਿਆਂ ਉਸ ਪਵਿੱਤਰ ਜਲ 'ਚ ਪਿਸ਼ਾਬ ਕਰ ਦਿੰਦਾ, ਮਲ ਤਿਆਗ ਦਿੰਦਾ, ਮੂਤਰ ਤਿਆਗ ਦਿੰਦਾ, ਉਹ ਨਾ ਸਿਰਫ ਆਪਣੇ ਲਈ ਸਗੋਂ ਹਜ਼ਾਰਾਂ ਲੋਕਾਂ ਦੀ ਆਤਮਿਕ ਯਾਤਰਾ ਲਈ ਰੁਕਾਵਟ ਬਣ ਗਿਆ। ਸੋ ਗੁਨਾਹਗਾਰ ਤਾਂ ਆਪਣੇ ਇਕੱਲੇ ਗੁਨਾਹ ਦਾ ਆ ਨਾ, ਪਰ ਜਿਹੜੇ ਲੋਕਾਂ ਦੀ ਸ਼ਰਧਾ ਨੂੰ ਠੇਸ ਪਹੁੰਚਾਈ, ਕਿੰਨੇ ਉਸ ਪਵਿੱਤਰ ਜਲ ਚੋਂ ਚੂਲੀ ਗ੍ਰਹਿਣ ਕਰਦੇ ਅੰਮ੍ਰਿਤ ਸਮਝ ਕੇ, ਆਪਣੀ ਔਰਾ, ਆਪਣੀ ਨੈਗੇਟਿਵ ਐਨਰਜੀ ਨੂੰ ਪੋਜ਼ਿਟਿਵ ਕਰਨ ਲਈ, ਉਹਨਾਂ ਦੀ ਪਵਿੱਤਰ ਚੂਲੀ ਦਾ ਕੀ ਹੈ? ਅੰਮ੍ਰਿਤ ਤਾਂ ਅੰਮ੍ਰਿਤ ਹੀ ਰਹਿਣਾ ਫਿਰ ਵੀ। ਹਾਲਾਂਕਿ ਜਿਹੜਾ ਬੰਦਾ ਇੰਟੈਂਸ਼ਨਲੀ ਕਰਦਾ ਜਾਂ ਇਹ ਇੰਟੈਂਸ਼ਨਲੀ ਜਾਂ ਨਾਨ ਇੰਟੈਂਸ਼ਨਲੀ ਦੀ ਗੱਲ ਨਹੀਂ ਹੈ, ਪਾਪ ਪਾਪ ਹੈ। ਮੈਂ ਇਕੱਲੀ ਦੁਨਿਆਵੀ ਉਦਾਹਰਣ ਨਹੀਂ ਦੇ ਰਹੀ, ਪੁਰਾਤਨ ਗ੍ਰੰਥਾਂ ਵੱਲ ਆ ਜਾਓ। ਪੁਰਾਤਨ ਗ੍ਰੰਥਾਂ ਦੇ ਅਨੁਸਾਰ ਪਵਿੱਤਰ ਤੀਰਥ ਸਥਾਨ ਤੇ ਕੀਤਾ ਗਿਆ ਹਲਕਾ ਜਿਹਾ ਵੀ ਅਪਰਾਧ ਸੈਂਕੜੇ ਸਾਲਾਂ ਦੀ ਆਤਮਿਕ ਰੋਕ ਬਣ ਜਾਏਗਾ। ਸਰੋਵਰ ਆ, ਤਲਾਬ ਆ, ਗੰਗਾ ਸੰਗਮ ਆ, ਪਵਿੱਤਰ ਨਦੀਆਂ ਆ, ਕਿਸੇ ਵੀ ਥਾਵਾਂ 'ਚ ਪਿਸ਼ਾਬ ਜਾਂ ਮਲ ਮੂਤਰ ਕਰਨਾ, ਇਸ ਤੱਤ ਦੇ ਅਨੁਸਾਰ ਤੁਸੀਂ ਕਾਹਦੇ ਗੁਨਾਹਗਾਰ ਹੋ? ਤੁਸੀਂ ਇੱਕ ਐਸਾ ਪਾਪ ਕਰ ਰਹੇ ਹੋ ਜੋ ਨਰਕਾਂ ਦੀ ਸਿੱਧੀ ਟਿਕਟ ਕਟਾਏਗਾ ਤੁਹਾਡੀ। ਤੁਹਾਨੂੰ ਲੱਗਦਾ ਹੋਣਾ ਕਿਹੜਾ ਟੌਪਿਕ, ਇਹ ਤਾਂ ਬੜੀ ਮਾਮੂਲੀ ਗੱਲ ਆ, ਫਿਰ ਕੀ ਹੋ ਗਿਆ? ਨਹੀਂ ਨਾ, ਤੁਹਾਨੂੰ ਨਰਕ ਵਰਗੀ ਜ਼ਿੰਦਗੀ ਭੋਗਣ ਵਾਲਾ ਬਣਾ ਦਿੱਤਾ ਜਾਏਗਾ।
ਤੁਹਾਡੇ ਵੱਲੋਂ ਕੀਤੀ ਹੈ ਕੀਤੀ ਇਹ ਕਿਰਿਆ, ਤੁਹਾਡੇ ਵੱਲੋਂ ਕੀਤਾ ਗਿਆ ਇਹ ਨਿਕੰਮਾ ਕਰਮ ਤਿੰਨ ਤੱਤਾਂ ਨੂੰ ਨਾਰਾਜ਼ ਕਰਦਾ ਐਟ ਏ ਟਾਈਮ। ਤਿੰਨ ਤੱਤ ਨਾਰਾਜ਼ ਹੋ ਗਏ। ਇੱਕ ਤੁਹਾਡੀ ਅੰਤਰਾਤਮਾ ਜੋ ਉਸੇ ਸਮੇਂ ਦੁਖੀ ਹੋ ਗਈ, ਗੁਨਾਹ ਤਾਂ ਤੁਸੀਂ ਕਰ ਲਿਆ, ਪਸ਼ਚਾਤਾਪ ਬਹੁਤ ਰਹਿਣਾ, ਵਾਪਸ ਆਉਣ ਤੱਕ ਵੀ ਤੁਸੀਂ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਹੋ, ਨਾ ਵੀ ਦੱਸੋਗੇ ਤੁਹਾਡੀ ਅੰਤਰਾਤਮਾ 'ਚ ਸਦਾ ਰਹੇਗਾ ਕਿ ਮੈਂ ਉੱਥੇ ਗਈ ਸੀ ਜਾਂ ਉੱਥੇ ਗਿਆ ਸੀ, ਉੱਥੇ ਮੇਰੇ ਕੋਲ ਆਹ ਕਰ ਹੋ ਗਿਆ, ਹੈ ਨਾ। ਸਥਾਨ ਦੀ ਸ਼ੁੱਧਤਾ ਜਿਹੜੀ ਲੰਮੇ ਸਮੇਂ ਤੱਕ ਤੁਹਾਨੂੰ ਅੰਦਰੋਂ ਝੰਜੋੜੇਗੀ। ਪਵਿੱਤਰ ਪਾਣੀ ਦੀ ਚੇਤਨਾ ਜੋ ਤੁਹਾਡੇ ਅੰਦਰ ਨਰਕ ਸਮਾਨ ਤੁਹਾਨੂੰ ਪੀੜਾ ਪੈਦਾ ਕਰੇਗੀ। ਅਜਿਹਾ ਗੁਨਾਹ ਜਿਹਦੇ ਦਰਦ ਨਾਲ ਤੁਸੀਂ ਜਿਉਂਦੇ ਜੀ ਕਰਾਹੋਗੇ, ਪਰ ਲੋਕਾਂ ਨੂੰ ਆਵਾਜ਼ ਉਸ ਕਰਾਹਟ ਦੀ ਨਹੀਂ ਸੁਣੇਗੀ। ਤੁਸੀਂ ਕਦੀ ਸੋਚਿਆ ਕਿ ਜਦ ਤੁਸੀਂ ਇਸ਼ਨਾਨ ਕਰਨ ਵਾਸਤੇ ਠੰਡੇ ਸਰੋਵਰ 'ਚ ਪੈਰ ਰੱਖਦੇ ਹੋ ਤਾਂ ਅੰਦਰ ਇੱਕ ਕੀ ਹੁੰਦਾ, ਥਰਥਰਾਹਟ ਹੁੰਦੀ ਹੈ, ਇੱਕ ਕੰਬਣੀ ਪੈਦਾ ਹੁੰਦੀ ਹੈ। ਇਹ ਵਾਈਬ੍ਰੇਸ਼ਨਸ ਨੇ। ਇਹ ਥਰਥਰਾਹਟ ਕਦੇ-ਕਦੇ ਪਵਿੱਤਰ ਚੇਤਨਾ ਦੀ ਪਹਿਲੀ ਝਲਕ ਹੁੰਦੀ ਹੈ। ਇਹਨਾਂ ਡੂੰਘੀਆਂ ਗੱਲਾਂ ਨੂੰ ਸਮਝ ਲਓ। ਪਰ ਜਦ ਤੁਸੀਂ ਉੱਥੇ ਅਪਵਿੱਤਰਤਾ ਫੈਲਾਤੀ ਤਾਂ ਪਾਣੀ ਦੀ ਊਰਜਾ ਤੁਹਾਡੇ ਤਨ ਤੇ ਤੁਹਾਡੇ ਮਨ 'ਚ ਕਾਲਖ ਛੱਡੇਗੀ। ਵਿਦਵਾਨਾਂ ਨੇ ਕਹਿ ਦਿੱਤਾ ਕਿ ਜੋ ਇਨਸਾਨ ਪਵਿੱਤਰ ਜਲ 'ਚ ਪਿਸ਼ਾਬ ਕਰਦਾ, ਉਹ ਆਪਣੇ ਆਤਮਿਕ ਸਰੀਰ 'ਚ ਅਣਗਿਣਤ ਛੇਦ ਕਰ ਲੈਂਦਾ, ਮੋਰੀਆਂ ਕਰ ਲੈਂਦਾ, ਜਿਸ ਕਾਰਨ ਉਸ ਦਾ ਅਗਲਾ ਜਨਮ ਵੀ ਪੀੜਾ ਭਰਿਆ ਬਣ ਜਾਂਦਾ। ਬਹੁਤ ਵਾਰ ਲੋਕ ਕਹਿੰਦੇ ਆ ਪਾਣੀ ਦਾ ਕੀ ਹੈ, ਉਹ ਤਾਂ ਵਗਦਾ ਹੀ ਰਹਿੰਦਾ, ਨਿਕਾਸ ਹੋ ਜੂ। ਪਰ ਜਿਹੜਾ ਕਰਮ ਤੂੰ ਕੀਤਾ ਉਹ ਪਾਣੀ ਨੂੰ ਥੋੜ੍ਹਾ ਭੁੱਲਣਾ, ਉਹਦੀ ਆਪਣੀ ਐਨਰਜੀ ਹੈ। ਤੁਸੀਂ ਨਹੀਂ ਕਹਿੰਦੇ ਪਾਣੀ ਸੁਣਦਾ? ਸੁਣਦਾ ਹੈ ਨਾ। ਉਹ ਜਿਹੜੀ ਰਸ ਭਿੰਨੀ ਗੁਰਬਾਣੀ, ਰਸ ਭਿੰਨਾ ਕੀਰਤਨ ਸੰਕੀਰਤਨ ਚੱਲ ਰਿਹਾ, ਉਸ ਦੀਆਂ ਧੁਨੀਆਂ ਉਸ ਦੇ ਵਿੱਚ ਅਬਜ਼ੌਰਬ ਹੁੰਦੀਆਂ। ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਸੋ ਜਿਹੜਾ ਤੁਸੀਂ ਕਰਮ ਕਰਤਾ ਉਹ ਪਾਣੀ ਨੇ ਭੁੱਲਣਾ ਨਹੀਂ, ਉਹ ਤੁਹਾਡੇ ਨਾਲ ਚਿੰਬੜ ਜਾਣਾ ਤੇ ਜਨਮਾਂ ਜਨਮਾਂ ਤੱਕ ਤੁਸੀਂ ਨਰਕਾਂ ਦੇ ਭਾਗੀ ਬਣੋਗੇ। ਮੈਂ ਤੁਹਾਨੂੰ ਇੱਕ ਚੇਤਾਵਨੀ ਦਿੰਦੀ ਹਾਂ, ਜਾਂ ਇਹ ਕਹਿ ਲਓ ਕਿ ਇੱਕ ਰੂਹਾਨੀ ਸੰਦੇਸ਼ ਹੈ ਮੇਰੇ ਵੱਲੋਂ, ਡਾਕਟਰ ਤੇਰਾਂ ਕਿਲੋ ਵੱਲੋਂ ਸੁਨੇਹਾ ਆ। ਜੇਕਰ ਤੁਸੀਂ ਕਿਸੇ ਵੀ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਦੇ ਆ ਤਾਂ ਸਭ ਤੋਂ ਪਹਿਲਾਂ ਆਪਣੀ ਨੀਅਤ ਨੂੰ ਧੋ ਲਓ, ਆਪਣੀ ਆਤਮਾ ਨੂੰ ਪੁੱਛੋ ਕਿ ਮੈਂ ਇੱਥੇ ਸਿਰਫ ਨਹਾਉਣ ਲਈ ਆਈ ਹਾਂ। ਬੜਾ ਫਰਕ ਹੈ ਸ਼ਬਦਾਂ 'ਚ ਜਾਂ ਇਸ਼ਨਾਨ ਕਰਕੇ ਆਪਣੀ ਪਰਿਸ਼ੁੱਧੀ ਲਈ। ਨਹਾਉਣਾ ਤੇ ਇਸ਼ਨਾਨ ਕਰਨਾ ਪਿਕਨਿਕ ਸਪੌਟ ਨਹੀਂ ਹੈ, ਉਹ ਧਰਮ ਸਥਾਨ ਹੈ ਉਹ। ਜੇਕਰ ਤੁਸੀਂ ਕਦੇ ਅਜਿਹਾ ਕਰ ਚੁੱਕੇ ਹੋ ਨਾ ਤੇ ਕਦੇ ਪਵਿੱਤਰ ਸਰੋਵਰ 'ਚ ਪਿਸ਼ਾਬ ਕੀਤਾ, ਤਾਂ ਹੁਣ ਆਪਣੇ ਮਨ ਨਾਲ ਮਾਫੀ ਮੰਗੋ। ਹਰ ਰੋਜ਼ ਇਕਤਾਲੀ ਦਿਨ ਮਾਫੀ ਮੰਗਣੀ ਹੈ ਤੁਸੀਂ ਰੋਜ਼, ਪਰ ਮਨ ਤੋਂ, ਤੇ ਹੋਰ ਕਿਸੇ ਨੂੰ ਅਜਿਹਾ ਕਰਨ ਤੋਂ ਰੋਕਣਾ। ਦੱਸੋ ਆਪਣੇ ਆਲੇ ਦੁਆਲੇ, ਬੱਚਿਆਂ ਨੂੰ ਸਮਝਾਓ, ਕੋਈ ਮਜ਼ਾਕ ਬਣਾ ਰੱਖਿਆ ਤੁਸੀਂ? ਕਿਉਂਕਿ ਇੱਕ ਅਜਿਹਾ ਅਦ੍ਰਿਸ਼ ਪਾਪ ਆ ਜੋ ਆਤਮਾ ਨੂੰ ਰਸਤਾ ਨਹੀਂ ਦੇਵੇਗਾ। ਜੇਕਰ ਤੁਸੀਂ ਵੀ ਕਦੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਅੰਦਰੋਂ ਕੁਝ ਜਾਗਦਾ ਮਹਿਸੂਸ ਕਰੋਗੇ ਤਾਂ ਕਮੈਂਟ ਕਰਕੇ ਸਾਂਝਾ ਕਰਿਓ। ਲਾਈਨ ਲਿਖ ਕੇ ਦੱਸੋ ਮੈਨੂੰ ਕਿ ਮੈਂ ਅਨੁਭਵ ਕੀਤਾ, ਮੈਂ ਅੰਦਰੋਂ ਜੀ ਵੀ ਲਿਆ, ਮੈਂ ਸਿਰਫ ਡਾਕਟਰ ਤੇਰਾਂ Kaur ਨੂੰ ਸੁਣਿਆ ਨਹੀਂ, ਜੋ ਬੋਲੀ, ਮੈਂ ਅੰਦਰੋਂ ਮਹਿਸੂਸ ਕੀਤਾ। ਇਹ ਵੀਡੀਓ ਆਪਣੇ ਮਿੱਤਰਾਂ, ਪਰਿਵਾਰ ਜਾਂ ਕਿਸੇ ਐਸੇ ਵਿਅਕਤੀ ਨਾਲ ਵੀ ਸਾਂਝੀ ਕਰ ਦਿਓ ਜੋ ਅਜੇ ਵੀ ਇਹਨਾਂ ਗੰਭੀਰ ਗਲਤੀਆਂ ਨੂੰ ਆਮ ਗਲਤੀ ਸਮਝਦਾ। ਇਹ ਆਮ ਨਹੀਂ, ਖਾਸਮ ਖਾਸ ਹੈ ਔਰ ਇਹ ਨੋਟ ਕੀਤੀ ਜਾ ਚੁੱਕੀ ਹੈ ਰਜਿਸਟਰ ਤੇ ਉਸ ਅਕਾਲ ਪੁਰਖ ਦੇ। ਉਸ ਦੀ ਆਤਮਾ ਤੁਹਾਡੀ ਇੱਕ ਸਾਂਝ ਨਾਲ ਬਚ ਸਕਦੀ ਹੈ। ਮੇਰੇ ਚੈਨਲ ਨੂੰ Subscribe ਕਰਨਾ ਨਹੀਂ ਭੁੱਲਣਾ। ਰੋਜ਼ਾਨਾ ਅਜਿਹੇ ਹੀ ਰੂਹਾਨੀ ਵਿਸ਼ਲੇਸ਼ਣਾਂ, ਕਰਮ ਸੰਬੰਧੀ ਗਿਆਨ ਤੇ ਅੰਦਰਲੇ ਪਰਿਵਰਤਨ ਲਈ ਮੇਰੇ ਨਾਲ ਜੁੜੇ ਰਹਿਣਾ। ਹੁਣ ਸਮਾਂ ਆ ਗਿਆ, ਬਾਹਰਲੇ ਪਵਿੱਤਰ ਪਾਣੀ ਤੋਂ ਨਹੀਂ, ਅੰਦਰਲੀ ਪਵਿੱਤਰਤਾ ਵੱਲ ਮੁੜੋ, ਧਿਆਨ ਦਿਓ। ਅੰਦਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ ਹੈ, ਇਹਨਾਂ ਨੂੰ ਧੋਣਾ ਹੈ, ਆਤਮਾ ਦੀ ਸਫਾਈ ਕਰੋ। ਸੋ ਅਸਲ ਤੀਰਥ ਤੁਹਾਡੇ ਅੰਦਰ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਆਪਣੇ ਭਾਵ ਮੇਰੇ ਨਾਲ ਸਾਂਝੇ ਕਰ ਦਿਆ ਕਰੋ। ਪਲੀਜ਼ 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 ਮੇਰੀ ਗਰੀਬਣੀ ਦਾ ਚੈਨਲ Subscribe ਕਰ ਦਿਓ। ਆਵਾਂਗੀ ਇੱਕ ਨਵੇਂ ਵਿਸ਼ੇ ਵਾਲੀ ਇੱਕ ਨਵੀਂ ਵੀਡੀਓ ਲੈ ਕੇ। ਟਿਲ then bye bye, ਆਪਣਾ ਢੇਰ ਸਾਰਾ ਖਿਆਲ ਰੱਖਣਾ।